ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲਿਆਂ ਲਈ ਬਹੁਤ ਅਹਿਮ ਖਬਰ ਹੈ। ਸਿੱਧੂ ਮੂਸੇਵਾਲੇ ਦੇ ਘਰ ਬੇਟੇ ਨੇ ਜਨਮ ਦਿੱਤਾ ਹੈ। ਮਾਤਾ charan kaur ਨੇ ਬੇਟੇ ਨੂੰ ਜਨਮ ਦਿੱਤਾ ਹੈ। ਪਹਿਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਪਹਿਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਤਾਂ pro punjab tv ਤੇ ਐਕਸਕਲੂਸਿਵ ਤਸਵੀਰ ਦਿਖਾ ਰਹੇ ਹਾਂ ਜੋ ਸਿੱਧੂ ਮੂਸੇਵਾਲਾ ਨੇ ਸਿੱਧੂ ਮੂਸੇਵਾਲਾ ਦੇ ਘਰ ਛੋਟੇ ਬੇਟੇ ਨੇ ਜਨਮ ਦਿੱਤਾ ਹੈ, ਬੇਟੇ ਨੇ ਜਨਮ ਦਿੱਤਾ ਹੈ ਮਾਤਾ charan kaur ਨੂੰ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਸਰਦਾਰ balkaur singh ਨੇ ਫੋਟੋ ਸਾਂਝੀ ਕਰਦੇ ਲਿਖਿਆ, ਸ਼ੁਭਦੀਪ ਨੂੰ ਚਾਹੁਣ ਵਾਲਿਆਂ ਲਈ ਲੱਖਾਂ ਕਰੋੜਾਂ ਰੂਹਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਵਿੱਚ ਸ਼ੁਭ ਦਾ ਛੋਟਾ ਵੀਰ ਪਾਇਆ ਹੈ। ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਤੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਬਹੁਤ ਅਹਿਮ ਖਬਰ। ਤਾਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਸਿੱਧੂ ਮੂਸੇਵਾਲਾ ਦੇ ਘਰ ਬੇਟੇ ਨੇ ਜਨਮ ਦੇਣਾ ਹੈ, ਮਾਫ ਕਰਨਾ, ਸਿੱਧੂ ਮੂਸੇਵਾਲਾ ਦੇ ਘਰ ਜੋ ਬੱਚੇ ਨੇ ਜਨਮ ਦੇਣਾ ਹੈ, ਤਾਂ ਹੁਣ ਬੇਟੇ ਨੇ ਜਨਮ ਦੇ ਦਿੱਤਾ ਹੈ। ਪਹਿਲੀਆਂ ਸਿੱਧੀਆਂ ਤਸਵੀਰਾਂ ਨਾਲ ਸਿੱਧੂ ਮੂਸੇਵਾਲਾ ਦੀ ਤਸਵੀਰ ਰੱਖ ਕੇ ਉਹਨਾਂ ਨੇ ਇਹ ਫੋਟੋ ਸਾਂਝੀ ਕੀਤੀ ਹੈ। ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਅਸੀਂ ਲਾਈਵ ਦਿਖਾ ਰਹੇ ਹਾਂ ਸਿੱਧੂ ਮੂਸੇਵਾਲਾ ਦੇ ਘਰ। ਹਾਲਾਂਕਿ ਸਰਦਾਰ balkaur singh ਨੇ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ ਕਿ ਜੋ ਵੀ ਜਾਣਕਾਰੀ ਹੋਏਗੀ ਸਭ ਤੋਂ ਪਹਿਲਾਂ ਅਸੀਂ ਸਾਂਝੀ ਕਰਾਂਗੇ, ਪਹਿਲਾਂ ਅਜਿਹੀ ਖਬਰਾਂ ਨਾ ਚਲਾਓ ਜਿਸ ਕਰਕੇ ਸਾਡੇ ਪਰਿਵਾਰ ਨੂੰ ਕੋਈ ਦੁੱਖ ਪਹੁੰਚੇ ਜਾਂ ਸਾਡੇ ਪਰਿਵਾਰ ਅੱਗੇ ਕੋਈ ਟੈਨਸ਼ਨ ਖੜੀ ਹੋਵੇ। ਤਾਂ ਫਿਰ ਇਹ ਖਬਰਾਂ ਚੱਲ ਰਹੀਆਂ ਸੀ ਕਿ ਜੁੜਵਾ ਬੱਚੇ ਨੂੰ ਜਨਮ ਦੇਣਗੇ ਮਾਤਾ charan kaur। ਤਾਂ ਪਹਿਲੀ ਤਸਵੀਰ ਤੁਹਾਨੂੰ ਅਸੀਂ ਲਾਈਵ pro punjab tv ਤੇ ਦਿਖਾ ਰਹੇ ਹਾਂ। ਸਿੱਧੂ ਮੂਸੇਵਾਲਾ ਦੇ ਘਰ ਜਨਮ ਦਿੱਤਾ ਹੈ ਛੋਟੇ ਬੇਟੇ ਨੇ। ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਕਹਿ ਸਕਦੇ ਹਾਂ ਕਿਉਂਕਿ ਛੋਟਾ ਭਰਾ ਮਾਤਾ charan kaur ਨੇ ਜਨਮ ਦਿੱਤਾ ਹੈ। ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਸਿੱਧੂ ਮੂਸੇਵਾਲਾ ਨੂੰ ਲੱਖਾਂ ਕਰੋੜਾਂ ਰੂਹਾਂ ਚਾਹੁਣ ਵਾਲਿਆਂ ਲਈ, ਕਿਉਂਕਿ ਹਰ ਕੋਈ ਕਹਿ ਰਿਹਾ ਸੀ ਕਿ ਜੇਕਰ ਕੋਈ ਹੁੰਦਾ ਤਾਂ ਪਰਿਵਾਰ ਦਾ ਆਸਰਾ ਹੁੰਦਾ, ਤਾਂ ਹੁਣ ਉਹ ਖੁਸ਼ੀ ਦੀ ਘੜੀ ਆ ਗਈ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਤਸਵੀਰ ਦੇਖ ਸਕਦੇ ਹੋ, ਨਾਲ ਸਿੱਧੂ ਮੂਸੇਵਾਲਾ ਦੀ ਤਸਵੀਰ ਪਈ ਹੈ ਔਰ ਨਾਲ ਛੋਟਾ ਮਾਸੂਮ ਬੱਚਾ, ਬਹੁਤ ਹੀ ਪਿਆਰਾ ਬੱਚਾ। ਕਿਸ ਕਿਸ ਨੂੰ ਇਹ ਤਸਵੀਰ ਖੂਬਸੂਰਤ ਲੱਗੀ ਹੈ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡਾ ਕਮੈਂਟ ਨਾਮ ਵੀ ਪੜਾਂਗੇ। ਕੰਗ੍ਰੈਚੁਲੇਸ਼ਨ ਜੋ ਤੁਸੀਂ ਦੇ ਰਹੇ ਹੋ ਅਸੀਂ ਤੁਹਾਡੇ ਨਾਮ ਪੜਾਂਗੇ। ਔਰ ਬਹੁਤ ਖੁਸ਼ ਨੇ ਲੋਕ, ਬਹੁਤ ਜ਼ਿਆਦਾ ਖੁਸ਼ ਨੇ ਪੰਜਾਬ ਦੇ ਲੋਕ। ਤਾਂ ਸਰਦਾਰ balkaur singh ਦੇ ਚਿਹਰੇ ਤੇ ਵੀ ਖੁਸ਼ੀ ਦੇਖੀ ਜਾ ਸਕਦੀ ਹੈ, ਮਾਤਾ charan kaur ਵੀ ਬਹੁਤ ਖੁਸ਼ ਨੇ। ਸਿੱਧੂ ਮੂਸੇਵਾਲਾ ਦੇ ਘਰ ਬੇਟੇ ਨੇ ਜਨਮ ਦਿੱਤਾ ਹੈ। ਬਹੁਤ ਹੀ ਅਹਿਮ ਤਸਵੀਰ, ਪਹਿਲੀਆਂ ਤਸਵੀਰਾਂ pro punjab tv ਤੇ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਇਸ ਵਕਤ ਦੀ ਸਭ ਤੋਂ ਅਹਿਮ ਖਬਰ, ਸਭ ਤੋਂ ਖੁਸ਼ੀ ਵਾਲੀ ਗੱਲ ਪੰਜਾਬ ਵਾਸੀਆਂ ਦੇ ਲਈ, ਪੂਰੀ ਦੁਨੀਆ ਦੇ ਲਈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਘਰ ਬੇਟੇ ਨੇ ਜਨਮ ਦਿੱਤਾ ਹੈ। ਸਿੱਧੂ ਮੂਸੇਵਾਲਾ ਦੇ ਘਰ ਬੇਟੇ ਨੇ ਜਨਮ ਦਿੱਤਾ ਹੈ, ਉਸ ਦੀਆਂ ਤਸਵੀਰਾਂ ਪਹਿਲੀਆਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਦੀ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਪਰਿਵਾਰ ਦੇ ਲਈ, ਕਿਉਂਕਿ ਲਗਾਤਾਰ ਸਿੱਧੂ ਮੂਸੇਵਾਲਾ ਦੀ ਜਦੋਂ ਮੌਤ ਹੁੰਦੀ ਆ, ਉਸ ਤੋਂ ਬਾਅਦ ਪਰਿਵਾਰ ਬਹੁਤ ਦੁੱਖਾਂ ਦੇ ਵਿੱਚ ਸੀਗਾ। ਹਾਲਾਂਕਿ ਉਹ ਦੁੱਖ ਕਦੀ ਭੁਲਾਇਆ ਤਾਂ ਨਹੀਂ ਜਾਣਾ, ਪਰ ਅੱਜ ਜਦੋਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਸਿੱਧੂ ਮੂਸੇਵਾਲਾ ਨੇ ਸਿੱਧੂ ਮੂਸੇਵਾਲਾ ਨੇ ਘਰ 'ਚ ਜਨਮ ਲਿਆ ਹੈ, ਦੁਬਾਰਾ ਜਨਮ ਲਿਆ ਹੈ, ਲੋਕ ਇੰਜ ਕਹਿ ਰਹੇ ਨੇ, ਕਮੈਂਟ ਲੋਕ ਕਰ ਰਹੇ ਨੇ। ਅਸੀਂ ਪਹਿਲੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਸਰਦਾਰ balkaur singh ਨੇ ਇਹ ਤਸਵੀਰ ਸਾਂਝੀ ਕਰਦਿਆਂ ਜਾਣਕਾਰੀ ਦਿੱਤੀ ਹੈ, ਉਹਨਾਂ ਨੇ ਇਹ ਖੁਦ ਜਾਣਕਾਰੀ ਦਿੱਤੀ ਹੈ। ਲਗਾਤਾਰ ਲੋਕਾਂ ਦੇ ਕਮੈਂਟ ਆ ਰਹੇ ਨੇ। ਬੀਰਬਲ ਦਿਓਰ ਕਹਿ ਰਹੇ ਨੇ ਵਾਹਿਗੁਰੂ ਜੀ, ਹਰ ਕੋਈ ਕਹਿ ਰਿਹਾ ਕੰਗ੍ਰੈਚੁਲੇਸ਼ਨ। ਰਾਜੀਵ ਭੰਡਾਰੀ ਕਹਿ ਰਹੇ ਨੇ ਕੰਗ੍ਰੈਚੁਲੇਸ਼ਨ, ਗੁਰਪ੍ਰੀਤ ਸਿੰਘ ਸਿੱਧੂ ਕਹਿ ਰਹੇ ਨੇ ਕੰਗ੍ਰੈਚੁਲੇਸ਼ਨ। ਤਾਂ ਪਹਿਲੀਆਂ ਤਸਵੀਰਾਂ pro punjab tv ਤੇ ਤੁਹਾਨੂੰ ਦਿਖਾ ਰਹੇ ਹਾਂ। ਰਵਿੰਦਰ ਸਿੰਘ ਕਹਿ ਰਹੇ ਨੇ ਸ਼ੁਕਰ ਵਾਹਿਗੁਰੂ ਦਾ। ਸਨੀ ਆਨੰਦ ਕਹਿ ਰਹੇ ਨੇ ਕੰਗ੍ਰੈਚੁਲੇਸ਼ਨ ਬਾਪੂ ਜੀ। ਜੱਗਾ ਧਾਲੀਵਾਲ ਕਹਿ ਰਹੇ ਨੇ ਕੰਗ੍ਰੈਚੁਲੇਸ਼ਨ। ਤਾਂ ਸਿੱਧੂ ਮੂਸੇਵਾਲਾ ਦੇ ਘਰ ਸਿੱਧੂ ਮੂਸੇਵਾਲਾ ਦੇ ਘਰ ਬੇਟੇ ਨੇ ਜਨਮ ਦਿੱਤਾ ਹੈ। ਪਹਿਲੀਆਂ ਤਸਵੀਰਾਂ ਤਾਂ ਬਹੁਤ ਹੀ ਪਿਆਰਾ ਬੱਚਾ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਕਿਊਟ ਲੱਗ ਰਿਹਾ ਹੈ, ਜਮਾ ਸਿੱਧੂ ਮੂਸੇਵਾਲਾ ਵਰਗਾ ਲੱਗ ਰਿਹਾ ਹੈ, ਲੋਕ ਕਹਿ ਰਹੇ ਨੇ। ਤਾਂ ਬਿਲਕੁਲ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਨੂੰ ਤੁਸੀਂ ਵੀ ਉਸ ਪਰਿਵਾਰ ਨੂੰ ਵਧਾਈ ਦੇਵੋ। ਸਿੱਧੂ ਮੂਸੇਵਾਲਾ ਦਾ ਇਹ ਛੋਟਾ ਭਰਾ ਆਇਆ ਹੈ, ਸਿੱਧੂ ਮੂਸੇਵਾਲਾ ਬਣ ਕੇ ਆਇਆ ਹੈ। ਹੁਣ ਇਸ ਦਾ ਨਾਮ ਜਦੋਂ ਰੱਖਣਗੇ ਉਹ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪਰ ਹੁਣ ਜਿਹੜਾ ਇਹ ਪਰਿਵਾਰ ਦੇ ਲਈ ਖੁਸ਼ੀ ਦਾ ਪਲ ਹੈ, ਮਾਤਾ charan kaur ਨੇ ਬੇਟੇ ਨੂੰ ਜਨਮ ਦਿੱਤਾ ਹੈ, ਇਹ ਬਹੁਤ ਹੀ ਖੁਸ਼ੀ ਵਾਲਾ ਪਲ ਹੈ। ਪੂਰੀ ਦੁਨੀਆ ਦੇ ਵਿੱਚ ਇਸ ਦੀ ਚਰਚਾ ਹੋ ਰਹੀ ਸੀ। ਅੰਗਰੇਜ਼ੀ ਅਖਬਾਰ ਤੋਂ ਲੈ ਕੇ ਹਰ ਇੱਕ ਉਹ ਅਖਬਾਰ ਸਿੱਧੂ ਮੂਸੇਵਾਲਾ ਦੇ ਇਸ ਜਿਹੜੇ ਉਹਨਾਂ ਦੇ ਘਰੇ ਖੁਸ਼ੀ ਦੀ ਖਬਰ ਸੀ ਉਹ ਲਗਾਤਾਰ ਵਾਇਰਲ ਹੋ ਰਹੀ ਸੀ ਕਿ ਉਹਨਾਂ ਦੇ ਘਰ ਜਨਮ ਦੇਣਾ ਹੈ, ਬੱਚੇ ਨੇ ਜਨਮ ਦੇਣਾ ਹੈ। ਉਸ ਤੇ ਹਾਲਾਂਕਿ ਪਰਿਵਾਰ ਵਾਲਿਆਂ ਨੇ ਇਹ ਕਿਹਾ ਸੀ ਕਿ ਪਰਿਵਾਰ ਵਾਲਿਆਂ ਨੇ ਇਹ ਕਿਹਾ ਸੀਗਾ ਕਿ ਅਸੀਂ ਜੋ ਵੀ ਖਬਰ ਹੋਏਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਹੁਣ ਵਧਾਈਆਂ ਦਾ ਹੜ੍ਹ ਆ ਗਿਆ, ਵਧਾਈਆਂ ਦਾ ਹੜ੍ਹ ਆ ਗਿਆ ਹੈ। ਇਸ ਵਕਤ ਦੀ ਸਭ ਤੋਂ ਅਹਿਮ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਧੂ ਮੂਸੇਵਾਲਾ ਤੇ ਪਰਿਵਾਰ ਦੇ ਨਾਲ ਸਿੱਧੂ ਮੂਸੇਵਾਲਾ ਦੇ ਘਰ ਖੁਸ਼ੀਆਂ ਆਈਆਂ ਨੇ। ਤਾਂ ਇਹ ਬਹੁਤ ਤਸਵੀਰਾਂ ਦੇਖ ਸਕਦੇ ਹੋ, ਖੁਸ਼ੀ ਵਾਲੀਆਂ ਤਸਵੀਰਾਂ ਨੇ, ਖੁਸ਼ੀ ਵਾਲੀਆਂ ਤਸਵੀਰਾਂ ਨੇ, ਕਿਉਂਕਿ ਛੋਟੇ ਮਾਸੂਮ ਬੱਚੇ ਨੂੰ ਦੇਖ ਕੇ ਹਰ ਕਿਸੇ ਦੇ ਚਿਹਰੇ ਤੇ ਮੁਸਕਾਨ ਆ ਗਈ ਹੈ। ਇੰਜ ਲੱਗ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਨੇ ਵਾਪਸ ਉਸੇ ਘਰ 'ਚ ਐਂਟਰੀ ਕੀਤੀ ਹੈ, ਐਂਟਰੀ ਕੀਤੀ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ, ਸਿੱਧੂ ਪਰਿਵਾਰ 'ਚ ਮੁੱਦਤਾਂ ਬਾਅਦ ਖੁਸ਼ੀਆਂ ਆਈਆਂ ਨੇ, ਮੁੱਦਤ ਬਾਅਦ ਖੁਸ਼ੀ ਆਈ ਹੈ। ਤਾਂ ਇਹ ਬਹੁਤ ਹੀ ਪਰਿਵਾਰ ਦੇ ਲਈ ਖੁਸ਼ੀ ਵਾਲੀ ਗੱਲ ਹੈ। ਪਰਿਵਾਰ ਨੇ ਖੁਦ ਇਸ ਦੀ ਜਾਣਕਾਰੀ ਦਿੱਤੀ ਹੈ। ਬਹੁਤ ਹੀ ਅਹਿਮ ਤਸਵੀਰਾਂ, ਪਹਿਲੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਔਰ ਇਹ ਸੋਹਣੀ ਤਸਵੀਰ, ਕਿੰਨੀ ਖੂਬਸੂਰਤ ਤਸਵੀਰ ਹੈ।
ਪਿਤਾ ਨੇ ਝੋਲੀ 'ਚ ਉਹਨਾਂ ਨੂੰ ਰੱਖ ਕੇ, ਨਾਲ ਸਿੱਧੂ ਮੂਸੇਵਾਲਾ ਦੀ ਤਸਵੀਰ ਰੱਖ ਕੇ ਇਹ ਫੋਟੋ ਸਾਂਝੀ ਕੀਤੀ ਹੈ। ਤਾਂ ਅੱਜ ਖੁਸ਼ੀਆਂ ਬਹੁਤ ਨੇ ਘਰ ਦੇ ਵਿੱਚ, ਕਿਉਂਕਿ ਅੱਜ ਇੱਕ ਤਰ੍ਹਾਂ ਦਾ ਸਿੱਧੂ ਮੂਸੇਵਾਲਾ ਆਇਆ ਹੈ। ਤਾਂ ਸਿੱਧੂ ਮੂਸੇਵਾਲਾ ਆਪਣੇ ਘਰ ਮੁੜ ਆਇਆ ਹੈ। ਤਾਂ ਬਹੁਤ ਨਜ਼ਦੀਕ ਤੋਂ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਹੈ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ। ਤਾਂ ਕਿੰਨਾ ਕਿਊਟ ਲੱਗ ਰਿਹਾ ਹੈ। ਤੁਹਾਨੂੰ ਅਸੀਂ ਨਜ਼ਦੀਕ ਤੋਂ ਇਹ ਤਸਵੀਰ ਦਿਖਾ ਰਹੇ ਹਾਂ। ਕਿੰਨੀ ਖੂਬਸੂਰਤੀ, ਮਾਸੂਮੀਅਤ ਝਲਕ ਰਹੀ ਹੈ ਇਸ ਚਿਹਰੇ ਤੇ। ਇਹ ਅੱਜ ਸਿੱਧੂ ਮੂਸੇਵਾਲੇ ਦੀ ਵਾਪਸੀ ਹੋਈ ਹੈ ਔਰ ਫੈਨਸ ਨੂੰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ ਜੋ ਦਿਲੋਂ ਪਿਆਰ ਕਰਦੇ ਸੀ। ਅੱਜ ਵੀ ਹਰ ਲੋਕਾਂ ਦਾ ਉੱਥੇ ਆਉਂਦਾ, ਕਿਉਂਕਿ ਸਿੱਧੂ ਦਾ ਪਿਆਰ ਜਿਹੜਾ ਆ ਉਸ ਦੇ ਜਾਣ ਤੋਂ ਬਾਅਦ ਦੁੱਗਣਾ ਹੋਇਆ। ਸਿੱਧੂ ਨੂੰ ਦੂਰ ਦੂਰ ਤੋਂ ਲੋਕ ਜਿਹੜੇ ਆ ਉਹ ਆਉਣਾ ਇੱਥੇ ਆਉਂਦੇ ਨੇ, ਪਸੰਦ ਕਰਦੇ ਨੇ। ਤਾਂ ਸਭ ਤੋਂ ਪਹਿਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਜ਼ਦੀਕ ਤੋਂ, ਨਜ਼ਦੀਕ ਤੋਂ ਇਹ ਤਸਵੀਰ ਦਿਖਾ ਰਹੇ ਹਾਂ। ਇਹ ਤਸਵੀਰਾਂ ਲਾਈਵ ਤੁਸੀਂ ਦੇਖ ਸਕਦੇ ਹੋ, ਕਿੰਨਾ ਖੂਬਸੂਰਤ ਚਿਹਰਾ ਆ, ਕਿੰਨਾ ਖੂਬਸੂਰਤ ਚਿਹਰਾ ਆ। ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਪਰਿਵਾਰ ਦੀ ਖੁਸ਼ੀ ਦੇ ਲਈ ਇੱਕ ਸ਼ੇਅਰ ਤਾਂ ਬਣਦਾ ਹੈ, ਵਧਾਈਆਂ ਵੀ ਬਣਦੀਆਂ ਨੇ, ਕਿਉਂਕਿ ਅੱਜ ਪਰਿਵਾਰ ਨੇ ਉਹ ਦਿਨ ਦੇਖਿਆ ਜਦੋਂ ਉਨੱਤੀ ਮਈ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਅੰਧੇਰਾ ਛਾਇਆ ਹੋਇਆ ਸੀ। ਘਰ ਦੇ ਵਿੱਚ ਠੀਕ ਹੈ ਫੈਨਸ ਆਉਂਦੇ ਸੀ, ਪਰ ਉਹ ਜਦੋਂ ਰਾਤ ਪੈਂਦੀ ਹੋਣੀ ਹੈ ਉਸ ਰਾਤ ਨੂੰ ਤਾਂ ਫਿਰ ਚੁੱਭਦਾ ਹੀ ਹੋਣਾ ਕਿ ਸਿੱਧੂ ਕਾਸ਼ ਇੱਥੇ ਕੋਲੇ ਹੁੰਦਾ ਤਾਂ ਇੰਨੇ ਇਕੱਠ ਨੂੰ ਸੰਬੋਧਨ ਕਰਦਾ। ਪਰ ਅੱਜ ਹੁਣ ਸਿੱਧੂ ਦੇ ਛੋਟੇ ਭਰਾ ਨੂੰ ਵੇਖਣ ਦੇ ਲਈ ਜੋ ਲਾਈਨਾਂ ਲੱਗਣਗੀਆਂ ਲੰਬੀਆਂ ਲੰਬੀਆਂ, ਉਸ ਨੂੰ ਲੈ ਕੇ ਤਾਂ ਹਰ ਕੋਈ ਹੁਣ ਹੁਣ ਹਰ ਕੋਈ ਉਤਾਵਲਾ ਇਸ ਕਰਕੇ ਹੈ ਕਿ ਅਸੀਂ ਖੁਸ਼ੀ-ਖੁਸ਼ੀ ਮੂਸੇ ਪਿੰਡ ਜਾਵਾਂਗੇ ਔਰ ਸ਼ਗਨਾਂ ਦੀ ਸ਼ਗਨ ਪਾਵਾਂਗੇ ਛੋਟੇ ਮੂਸੇ ਵਾਲੇ ਨੂੰ। ਤਾਂ ਬਹੁਤ ਹੀ ਖੂਬਸੂਰਤ ਤਸਵੀਰਾਂ ਨੇ, ਨਜ਼ਰ ਨਾ ਲੱਗੇ ਇਸ ਛੋਟੇ ਵੀਰ ਨੂੰ। ਤਾਂ ਇਸ ਛੋਟੇ ਵੀਰ ਦੇ ਲਈ ਦੁਆ ਜ਼ਰੂਰ ਕਰੋ, ਇਸ ਦੀ ਲੰਬੀ ਉਮਰ ਹੋਵੇ ਔਰ ਇਹ ਉਸੇ ਤਰ੍ਹਾਂ ਇਸ ਦੁਨੀਆ ਤੇ ਛਾਵੇ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਨੇ ਰਾਜ ਕੀਤਾ, ਰਾਜ ਕਰ ਰਿਹਾ ਹੈ। ਹਾਲੇ ਵੀ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਆ ਰਹੇ ਨੇ।